ਪਿਆਰੇ ਬੱਚਿਓ, ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਪਾਠ ਨੰਬਰ ਤਿੰਨ। ਉਹ ਜਿਹੜਾ ਮੈਂ ਭਾਗ ਪਹਿਲਾ ਪਾਇਆ ਹੋਇਆ, ਉਹਦੇ ਵਿੱਚ ਮੈਂ ਸਾਰੀ ਇਸ ਪਾਠ ਦੀ ਜਿਹੜੀ ਹੈਗੀ ਹੈ ਪਾਠ ਨੰਬਰ ਤਿੰਨ ਲੱਕ ਟੁਣੂ ਟੁਣੂ ਦੀ ਵਿਆਖਿਆ ਕੀਤੀ ਹੋਈ ਹੈ, ਤੇ ਹੁਣ ਮੈਂ ਜਿਹੜਾ ਹੈਗਾ ਇਹਦਾ ਪਿਛਲਾ ਅਭਿਆਸ ਕਾਰਜ ਪਾਉਣ ਲੱਗੀ ਹਾਂ। ਪਹਿਲਾ ਪ੍ਰਸ਼ਨ ਹੈ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ ਅਤੇ ਦਿੱਤੇ ਹੋਏ ਖਾਨਿਆਂ ਵਿੱਚ ਸਹੀ ਦਾ ਨਿਸ਼ਾਨ ਲਗਾਓ। ਊੜਾ ਪ੍ਰਸ਼ਨ ਹੈ, ਚਿੜੀ ਕਿੱਥੇ ਰਹਿੰਦੀ ਸੀ? ਤਾਂ ਸਭ ਨੂੰ ਪਤਾ ਆਪਾਂ ਨੂੰ ਚਿੜੀ ਕਿੱਥੇ ਰਹਿੰਦੀ ਸੀ, ਆਲ੍ਹਣੇ ਵਿੱਚ। ਠੀਕ ਹੈ, ਥੋੜ੍ਹੀ ਜਿਹੀ ਹਾਹੇ ਦੀ ਸਾਊਂਡ ਆਉਂਦੀ ਹੈ, ਇਸ ਕਰਕੇ ਇਹਨੂੰ ਪੈਰ ਦੇ ਵਿੱਚ ਪਾਇਆ, ਤੇ ਇਹਨੂੰ ਆਪਾਂ ਬੋਲਦੇ ਹਾਂ ਦੁੱਤ ਵਿਅੰਜਨ, ਦੁੱਤ ਅੱਖਰ ਵੀ ਬੋਲ ਦਿੰਦੇ ਹਾਂ। ਠੀਕ ਹੈ, ਐੜਾ ਹੈਗਾ, ਖੇਤ ਵਿੱਚ ਕੀ ਲੱਗਾ ਹੋਇਆ ਸੀ? ਤਾਂ ਖੇਤ ਵਿੱਚ ਬਾਜਰੇ ਦੇ ਸਿੱਟੇ ਲੱਗੇ ਹੋਏ ਸੀ। ਠੀਕ ਹੈ, ਦੂਜਾ ਆਪਸ਼ਨ ਆਊਗਾ। ਅਗਲੇ ਪੇਜ ਤੇ ਆ ਜਾਓ। ਚਿੜੀ ਕਿੱਥੇ ਫਸ ਗਈ ਸੀ? ਤਾਂ ਚਿੜੀ ਜਾਲ 'ਚ ਫਸ ਗਈ ਸੀ, ਹਨਾ? ਤਾਂ ਫਸਟ ਆਪਸ਼ਨ ਆਊਗੀ, ਜਾਲ ਵਿੱਚ ਫਸ ਗਈ ਸੀ। ਕਿਸਾਨ ਨੇ ਚਿੜੀ ਨੂੰ ਕਿੱਥੇ ਬੰਦ ਕਰਵਾਇਆ? ਤਾਂ ਚਿੜੀ ਨੂੰ ਪਿੰਜਰੇ ਵਿੱਚ ਬੰਦ ਕਰਵਾਇਆ ਸੀ ਕਿਸਾਨ ਨੇ, ਹਨਾ? ਆਪਾਂ ਆਪਸ਼ਨਾਂ ਦੇ ਅਨੁਸਾਰ ਹੀ ਜਿਹੜਾ ਹੈਗਾ ਉੱਤਰ ਦੇਵਾਂਗੇ। ਅੱਗੇ ਹੈਗੇ ਆ ਸਪੀਕਿੰਗ ਸਕਿੱਲਸ ਵਾਲੇ ਪ੍ਰਸ਼ਨ, ਸੱਚੋ ਸੋਚੋ ਤੇ ਬੋਲੋ। ਕਹਿੰਦੇ, ਕੀ ਤੁਸੀਂ ਚਿੜੀ ਦਾ ਆਲ੍ਹਣਾ ਵੇਖਿਆ ਹੈ? ਇਹ ਤਾਂ ਆਪਾਂ ਸਭ ਨੇ ਵੇਖਿਆ ਹੈ, ਹਨਾ? ਇਹਦਾ ਉੱਤਰ ਲਿਖਾਂਗੇ ਆਪਾਂ ਹਾਂ। ਐੜਾ ਹੈਗਾ, ਚਿੜੀ ਕਿਹੜੇ ਖੇਤ ਵਿੱਚ ਚੋਗਾ ਚੁਗਣ ਗਈ? ਤਾਂ ਉਹ ਬਾਜਰੇ ਦੇ ਖੇਤ ਵਿੱਚ ਚੋਗਾ ਚੁਗਣ ਗਈ ਸੀ, ਹਨਾ? ਚਿੜੀ ਦੇ ਬੱਚਿਆਂ ਨੂੰ ਕੀ ਆਖਦੇ ਹਨ? ਤਾਂ ਚਿੜੀ ਦੇ ਬੱਚਿਆਂ ਨੂੰ ਆਪਾਂ ਕਹਿੰਦੇ ਆ ਬੋਟ, ਬੱਬੇ ਹੋੜਾ ਟੈਂਕਾ ਬੋਟ। ਅਗਲੇ ਪ੍ਰਸ਼ਨ ਹੈ ਜਿਹੜੇ ਇਹ ਹੈਗੇ ਆਪਾਂ ਕਾਪੀ ਤੇ ਕਰਦੇ ਹੁੰਨੇ ਆ। ਦੇਖੋ, ਊੜਾ ਪ੍ਰਸ਼ਨ ਹੈ, ਚਿੜੀ ਰੋਜ਼ ਕੀ ਕਰਦੀ ਸੀ? ਤਾਂ ਬਹੁਤ ਸੌਖਾ ਉੱਤਰ ਹੈ ਇਹਦਾ, ਚਿੜੀ ਰੋਜ਼ ਚੋਗਾ ਚੁਗ ਕੇ ਲਿਆਉਂਦੀ ਸੀ। ਐੜਾ ਹੈਗਾ, ਚਿੜੀ ਨੇ ਕਿਸਾਨ ਨੂੰ ਕੀ ਕਿਹਾ? ਤਾਂ ਚਿੜੀ ਨੇ ਕਿਸਾਨ ਨੂੰ ਕਿਹਾ ਸੀ, ਦੇਖੋ ਇਹਦਾ ਉੱਤਰ ਹੈ ਜਿਹੜਾ ਆਪਾਂ ਇੱਥੇ ਬੁੱਕ ਦੇ ਵਿੱਚ ਮੈਂ ਟਿੱਕ ਲਗਾਈ ਹੋਈ ਹੈ। ਚਿੜੀ ਨੇ ਕਿਸਾਨ ਨੂੰ ਕਿਹਾ ਸੀ, ਟਾਹਲੀ ਮੇਰੇ ਬੱਚੜੇ ਲੱਕ ਟੁਣੂ ਟੁਣੂ, ਮੀਂਹ ਆਇਆ ਭਿੱਜ ਜਾਣਗੇ ਲੱਕ ਟੁਣੂ ਟੁਣੂ, ਹਵਾ ਵਗੀ ਉੱਡ ਜਾਣਗੇ ਲੱਕ ਟੁਣੂ ਟੁਣੂ। ਠੀਕ ਹੈ, ਇਹ ਵਾਲਾ ਇਹਦਾ ਉੱਤਰ ਹੈ। ਅੱਗੇ ਈੜੀ ਪ੍ਰਸ਼ਨ, ਕਿਸਾਨ ਨੇ ਆਪਣੇ ਕਾਮੇ ਨੂੰ ਕੀ ਹੁਕਮ ਦਿੱਤਾ? ਤਾਂ ਕਿਸਾਨ ਨੇ ਆਪਣੇ ਕਾਮੇ ਨੂੰ ਹੁਕਮ ਦਿੱਤਾ ਸੀ ਕਿ ਚਿੜੀ ਨੂੰ ਪਿੰਜਰੇ 'ਚ ਬੰਦ ਕਰ ਦੇ, ਹਨਾ? ਤਾਂ ਇਹਦਾ ਉੱਤਰ ਲਿਖਾਂਗੇ, ਕਿਸਾਨ ਨੇ ਆਪਣੇ ਕਾਮੇ ਨੂੰ ਚਿੜੀ ਨੂੰ ਪਿੰਜਰੇ ਵਿੱਚ ਬੰਦ ਕਰਨ ਦਾ ਹੁਕਮ ਦਿੱਤਾ। ਠੀਕ ਹੈ, ਅੱਗੇ ਹੈਗਾ ਸੱਸਾ, ਕਿਸਾਨ ਦੇ ਬੱਚਿਆਂ ਨੇ ਆ ਕੇ ਕੀ ਵੇਖਿਆ? ਤਾਂ ਇਹਦਾ ਉੱਤਰ ਆਪਾਂ ਲਿਖਾਂਗੇ, ਕਿਸਾਨ ਦੇ ਬੱਚਿਆਂ ਨੇ ਆ ਕੇ ਵੇਖਿਆ ਕਿ ਪਿੰਜਰੇ ਵਿੱਚ ਇੱਕ ਚਿੜੀ ਰੋ ਰਹੀ ਸੀ। ਤੁਸੀਂ ਇਹ ਵੀ ਲਿਖ ਸਕਦੇ ਹੋ ਕਿ ਪਿੰਜਰੇ ਵਿੱਚ ਇੱਕ ਚਿੜੀ ਹੁਬਕੂ ਹੁਬਕੂ ਰੋ ਰਹੀ ਸੀ। ਠੀਕ ਹੈ, ਮੈਂ ਇਕੱਲਾ ਰੋ ਰਹੀ ਸੀ ਲਿਖਿਆ ਕਿਉਂਕਿ ਹੁਬਕੂ ਹੁਬਕੂ ਬੱਚਿਆਂ ਨੂੰ ਥੋੜ੍ਹਾ ਸ਼ਬਦ ਲਿਖਣਾ ਔਖਾ ਲੱਗਦਾ, ਇਸ ਕਰਕੇ ਮੈਂ ਇਕੱਲਾ ਚਿੜੀ ਰੋ ਰਹੀ ਸੀ ਹੀ ਉੱਤਰ ਲਿਖਿਆ ਇਹਦਾ।
ਠੀਕ ਹੈ। ਕਿਸਾਨ ਦੇ ਬੱਚਿਆਂ ਨੇ ਕੀ ਕਿਹਾ? ਤਾਂ ਕਿਸਾਨ ਦੇ ਬੱਚਿਆਂ ਨੇ ਕੀ ਕਿਹਾ ਸੀ? ਕਿਸਾਨ ਦੇ ਬੱਚਿਆਂ ਨੇ ਕਿਹਾ, ਜੇ ਤੁਸੀਂ ਚਿੜੀ ਨੂੰ ਨਾ ਛੱਡਿਆ ਤਾਂ ਅਸੀਂ ਵੀ ਰੋਟੀ ਨਹੀਂ ਖਾਵਾਂਗੇ। ਠੀਕ ਹੈ। ਇਹ ਹੈਗੇ ਆ ਸਾਰੇ ਆਪਣੇ ਪ੍ਰਸ਼ਨ ਉੱਤਰ। ਦੇਖੋ, ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਕਾਪੀ ਤੇ ਵੀ ਲਿਖ ਸਕਦੇ ਹੋ। ਮੈਂ ਸਾਰਾ ਤੁਹਾਡੇ ਸਾਹਮਣੇ ਸਕਰੀਨ ਹੈ ਜਿਹੜੀ ਉਹ ਸ਼ੇਅਰ ਕਰਤੀ ਹੈ, ਸ਼ੋਅ ਕਰਤੀ ਹੈ। ਠੀਕ ਹੈ, ਦੇਖੋ। ਹਾਂ, ਅੱਗੇ ਹੈਗਾ ਚੌਥਾ ਪ੍ਰਸ਼ਨ, ਬਰੈਕਟਾਂ ਵਿੱਚੋਂ ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਤਾਂ ਊੜਾ ਹੈਗਾ, ਉਸਦੇ ਆਲਣੇ ਵਿੱਚ ਉਸਦੇ ਨਿੱਕੇ ਨਿੱਕੇ ਡੈਸ਼ ਰਹਿੰਦੇ ਸਨ। ਤਾਂ ਹੁਣ ਦੇਖੋ, ਚੂਚੇ ਤਾਂ ਕਹਿੰਦੇ ਨਹੀਂ ਆਪਾਂ ਹਨਾ ਚਿੜੀ ਦੇ ਬੱਚਿਆਂ ਨੂੰ, ਆਪਾਂ ਬੋਟ ਕਹਿੰਦੇ ਆ। ਤਾਂ ਇੱਥੇ ਆਪਾਂ ਉੱਤਰ ਲਿਖਾਂਗੇ ਬੋਟ ਰਹਿੰਦੇ ਸਨ। ਅੱਗੇ ਐੜਾ, ਉੱਥੇ ਬਾਜਰੇ ਦੇ ਚਿੱਟੇ ਚਿੱਟੇ ਡੈਸ਼ ਲੱਗੇ ਹੋਏ ਸਨ। ਤਾਂ ਦੇਖੋ, ਆਪਸ਼ਨਾਂ ਵੀ ਨਾਲ ਦਿੱਤੀਆਂ ਹੋਈਆਂ ਹਨਾ, ਫੁੱਲ ਤੇ ਸਿੱਟੇ। ਤਾਂ ਚਿੱਟੇ ਚਿੱਟੇ ਕੀ ਲੱਗੇ ਸੀ? ਸਿੱਟੇ। ਸਿੱਟੇ ਮਤਲਬ, ਸਿੱਟੇ ਦਾ ਅਰਥ ਕੀ ਸੀਗਾ? ਦਾਣਿਆਂ ਦਾ ਸਮੂਹ, ਮਤਲਬ ਦਾਣਿਆਂ ਦਾ ਇਕੱਠ। ਠੀਕ ਹੈ। ਅੱਗੇ ਈੜੀ, ਚੱਲ ਹੁਣ ਮੈਂ ਤੈਨੂੰ ਡੈਸ਼ ਵਿੱਚ ਕੈਦ ਕਰਕੇ ਰੱਖੂੰ। ਪਿੰਜਰੇ ਵਿੱਚ। ਤਾਂ ਇਹਦਾ ਉੱਤਰ ਆਊਗਾ ਪਿੰਜਰੇ ਵਿੱਚ। ਅੱਗੇ, ਚਿੜੀ ਡੈਸ਼ ਰੋ ਰਹੀ ਸੀ। ਹੁਬਕੂ ਹੁਬਕੂ। ਠੀਕ ਹੈ। ਅੱਗੇ ਹਾਹਾ, ਇਸ ਵਿਚਾਰੀ ਦੇ ਬੱਚੇ ਡੈਸ਼ ਨੇ, ਉਹ ਇਕੱਲੇ ਕੀ ਕਰਨਗੇ? ਤਾਂ ਭੁੱਖੇ, ਭੁੱਖੇ ਸੀ ਉਹਦੇ ਬੱਚੇ, ਹਨਾ। ਅੱਗੇ ਹੈਗੇ ਆ ਪੰਜਵਾਂ ਪ੍ਰਸ਼ਨ, ਸਹੀ ਗਲਤ ਕਿ ਊੜਾ, ਚਿੜੀ ਰੋਜ਼ ਚੋਗਾ ਚੁੱਕ ਕੇ ਲਿਆਉਂਦੀ ਸੀ। ਬਿਲਕੁਲ ਸਹੀ ਹੈ। ਐੜਾ, ਚਿੜੀ ਕਿਸਾਨ ਦੇ ਖੇਤ ਵਿੱਚ ਆਲਣੇ ਵਿੱਚ ਫਸ ਗਈ। ਨਹੀਂ, ਉਹ ਤਾਂ ਜਾਲ 'ਚ ਫਸੀ ਸੀ, ਇਸ ਕਰਕੇ ਇਹ ਗਲਤ ਹੈ। ਅੱਗੇ ਈੜੀ, ਕਿਸਾਨ ਨੇ ਆਪਣੇ ਕਾਮੇ ਨੂੰ ਚਿੜੀ ਨੂੰ ਪਿੰਜਰੇ ਵਿੱਚ ਬੰਦ ਕਰਨ ਦਾ ਹੁਕਮ ਦਿੱਤਾ। ਬਿਲਕੁਲ ਸਹੀ। ਅੱਗੇ ਸੱਸਾ, ਚਿੜੀ ਦੇ ਬੋਟ ਆਲਣੇ ਵਿੱਚ ਭੁੱਖੇ ਬੈਠੇ ਸਨ। ਬਿਲਕੁਲ ਸਹੀ, ਭੁੱਖੇ ਬੈਠੇ ਸੀਗੇ ਉਹ, ਹਨਾ। ਉਹ ਚਿੜੀ ਦੀ ਵੇਟ ਕਰ ਰਹੇ ਸੀ ਕਿ ਕਦੋਂ ਚਿੜੀ ਆਵੇ ਤੇ ਸਾਨੂੰ ਜਿਹੜੀ ਹੈਗੀ ਹੈ ਖਾਣਾ ਖਵਾਵੇ। ਅੱਗੇ ਹਾਹਾ, ਚਿੜੀ ਕਿਸਾਨ ਦੀ ਫਸਲ ਨੂੰ ਉਜਾੜਦੀ ਸੀ। ਗਲਤ, ਉਹਦੀ ਫਸਲ ਨੂੰ ਉਜਾੜਦੀ ਨਹੀਂ ਸੀ, ਸਗੋਂ ਕਿਸਾਨ ਦੀ ਮਦਦ ਕਰਦੀ ਸੀ। ਕਿਸ ਤਰ੍ਹਾਂ ਮਦਦ ਕਰਦੀ ਸੀ? ਖੇਤ ਵਿੱਚੋਂ ਕੀੜੇ ਖਾ ਕੇ ਮਦਦ ਕਰਦੀ ਸੀ, ਉਹ ਕੀੜੇ ਜਿਹੜੇ ਕਿ ਫਸਲ ਨੂੰ ਖਰਾਬ ਕਰਦੇ ਆ। ਠੀਕ ਹੈ। ਅੱਗੇ ਛੇਵਾਂ ਪ੍ਰਸ਼ਨ, ਵਾਕ ਬਣਾਓ। ਇਹ ਤੁਸੀਂ ਆਪਦੇ ਅਨੁਸਾਰ ਵੀ ਬਣਾ ਸਕਦੇ ਹੋ, ਪਰ ਜਿਹੜੇ ਮੈਂ ਬਣਾਏ ਆ ਦੇਖੋ, ਚੋਗਾ, ਚੋਗਾ ਹੁੰਦਾ ਚੁਗਿਆ ਹੋਇਆ ਭੋਜਨ। ਚਿੜੀ ਰੋਜ਼ ਚੋਗਾ ਚੁਗ ਕੇ ਲਿਆਉਂਦੀ ਸੀ। ਤਰਸ, ਕਿਸਾਨ ਨੂੰ ਚਿੜੀ ਤੇ ਤਰਸ ਨਾ ਆਇਆ। ਹੁਬਕੂ ਹੁਬਕੂ, ਚਿੜੀ ਹੁਬਕੂ ਹੁਬਕੂ ਰੋ ਰਹੀ ਸੀ। ਅੱਗੇ ਹੈਗਾ ਕੀੜੇ, ਅਨਾਜ ਵਿੱਚ ਕੀੜੇ ਪੈ ਗਏ। ਠੀਕ ਹੈ, ਮਤਲਬ ਤੁਸੀਂ ਆਪਣੇ ਅਨੁਸਾਰ ਕੋਈ ਵੀ ਵਾਕ ਬਣਾ ਸਕਦੇ ਹੋ। ਠੀਕ ਹੈ, ਪਰ ਮੈਂ ਦੇਖੋ ਇਹ ਵਾਲੇ ਵਾਕ ਵਾਕ ਬਣਾਏ ਆ, ਥੋੜ੍ਹੇ ਸੌਖੇ ਬਣਾਏ ਆ, ਹੈ ਨਾ, ਵੀ ਤੁਹਾਨੂੰ ਥੋੜ੍ਹੇ ਲਿਖਣੇ ਵੀ ਸੌਖੇ ਲੱਗਣ ਅਤੇ ਯਾਦ ਕਰਨੇ ਵੀ। ਵੈਸੇ ਵਾਕਾਂ ਦੇ ਵਿੱਚ ਕੋਈ ਯਾਦ ਕਰਨ ਵਾਲੀ ਗੱਲ ਹੁੰਦੀ ਨਹੀਂ, ਜਦੋਂ ਸ਼ਬਦ ਦਾ ਆਪਾਂ ਨੂੰ ਅਰਥ ਪਤਾ ਲੱਗ ਜੇ ਨਾ, ਤਾਂ ਆਪਾਂ ਆਪਣੇ ਅਨੁਸਾਰ ਉਹਦਾ ਵਾਕ ਬਣਾ ਸਕਦੇ ਹਾਂ। ਠੀਕ ਹੈ। ਅੱਗੇ ਹੈਗਾ ਪੜ੍ਹਨ ਕੌਸ਼ਲ, ਸੱਤਵਾਂ ਪ੍ਰਸ਼ਨ, ਪੈਰਾ ਪੜ੍ਹ ਕੇ ਕੁਐਸਚਨਾਂ ਦੇ ਆਨਸਰ ਦੇਣੇ ਆ। ਅਤੇ ਆਪਾਂ ਪਾਠ ਤਾਂ ਪੜ੍ਹ ਹੀ ਲਿਆ ਅਤੇ ਫਿਰ ਪੈਰਾ ਵੀ ਪਾਠ ਦੇ ਵਿੱਚੋਂ ਹੀ ਆ, ਹੈ ਨਾ।
ਇੱਕ ਦਿਨ ਚਿੜੀ ਕਿੱਥੇ ਦਾਣੇ ਚੁਗਣ ਗਈ? ਤਾਂ ਇੱਕ ਦਿਨ ਚਿੜੀ ਕਿੱਥੇ ਗਈ ਸੀ? ਖੇਤ ਵਿੱਚ ਦਾਣੇ ਚੁਗਣ। ਐੜਾ ਹੈਗਾ, ਖੇਤ ਵਿੱਚ ਕਾਹਦੇ ਸਿੱਟੇ ਲੱਗੇ ਹੋਏ ਸਨ? ਤਾਂ ਉਹ ਸੀ ਬਾਜਰੇ ਦੇ। ਈੜੀ, ਬਾਜਰੇ ਦੇ ਦਾਣੇ ਕਿਸ ਵਰਗੇ ਸਨ? ਮੋਤੀਆਂ ਵਰਗੇ ਸੀ, ਹਨਾ? ਤਾਂ ਇਹ ਆਪਸ਼ਨ ਆਊਗੀ। ਦੇਖੋ ਅੱਗੇ ਸੱਸਾ, ਚਿੜੀ ਨੂੰ ਕਿਸ ਚੀਜ਼ ਦਾ ਪਤਾ ਨਾ ਲੱਗਾ? ਉਹਨੂੰ ਜਾਲ ਦਾ ਪਤਾ ਨਹੀਂ ਲੱਗਿਆ ਸੀ, ਇਸ ਕਰਕੇ ਉਹ ਜਾਲ 'ਚ ਫਸ ਗਈ ਸੀ। ਕਹਿੰਦੇ ਥੋੜ੍ਹੀ ਦੇਰ ਵਿੱਚ ਕੌਣ ਆ ਗਿਆ? ਕਿਸਾਨ ਆ ਗਿਆ ਸੀ ਥੋੜ੍ਹੀ ਦੇਰ ਵਿੱਚ। ਜਦੋਂ ਖੇਤ ਦੇ ਵਿੱਚ ਚਿੜੀ ਜਾਲ ਦੇ ਵਿੱਚ ਫਸ ਗਈ ਸੀ ਨਾ, ਤਾਂ ਉਸ ਤੋਂ ਬਾਅਦ ਫਿਰ ਕਿਸਾਨ ਆ ਗਿਆ ਸੀ। ਠੀਕ ਹੈ, ਇਹ ਦੇਖੋ, ਇਹ ਮੈਂ ਸਾਰਾ ਜਿਹੜੀ ਹੈਗੀ ਹੈ ਪਿਛਲਾ ਅਭਿਆਸ ਕਾਰਜ ਸੋਲਵ ਕੀਤਾ ਹੋਇਆ ਹੈ। ਅੱਗੇ ਹੈਗਾ ਵਿਆਕਰਨ ਵਾਲਾ ਪਾਰਟ। ਕਹਿੰਦੇ ਦੱਸੇ ਅਨੁਸਾਰ ਕਰੋ। ਪਹਿਲਾਂ ਕਰਕੇ ਦੱਸਿਆ ਉੱਤੇ ਹੇਠਾਂ, ਤਾਂ ਹੁਣ ਪਹਿਲੇ ਸ਼ਬਦ ਤੋਂ ਆਪਾਂ ਨੂੰ ਪਤਾ ਲੱਗ ਗਿਆ ਕਿ ਇਹ ਵਿਰੋਧੀ ਸ਼ਬਦ ਹੈ। ਠੀਕ ਹੈ, ਮੇਰਾ, ਮੇਰਾ ਦਾ ਆਊਗਾ ਉਲਟਾ ਤੇਰਾ। ਦੂਰ, ਨੇੜੇ, ਕੋਲੇ ਵੀ ਲਿਖ ਸਕਦੇ ਹਾਂ। ਠੀਕ ਹੈ, ਦੂਰ, ਕੋਲੇ ਜਾਂ ਨੇੜੇ। ਰੋਣਾ, ਹੱਸਣਾ, ਨਿੱਕੇ, ਵੱਡੇ, ਭੁੱਖਾ, ਰੱਜਿਆ, ਅਸੀਂ, ਤੁਸੀਂ। ਠੀਕ ਹੈ, ਇਹ ਸੀ ਅੱਠਵਾਂ ਪ੍ਰਸ਼ਨ, ਇਹਦੇ ਉੱਤਰ ਦੇਖੋ ਮੈਂ ਲਿਖੇ ਹੋਏ ਆ ਕਿਤਾਬ ਤੇ। ਅੱਗੇ ਹੈਗਾ ਨੌਵਾਂ, ਕਹਿੰਦੇ ਜੇਕਰ ਤੁਸੀਂ ਕਿਸਾਨ ਦੀ ਥਾਂ ਹੁੰਦੇ ਤਾਂ ਕੀ ਕਰਦੇ? ਆਪਣੇ ਸ਼ਬਦਾਂ ਵਿੱਚ ਲਿਖੋ। ਹੁਣ ਦੇਖੋ, ਜੇ ਤੁਸੀਂ ਕਿਸਾਨ ਦੀ ਥਾਂ ਹੁੰਦੇ ਤਾਂ ਫਿਰ ਕੀ ਕਰਦੇ, ਹਨਾ? ਤਾਂ ਕੁਛ ਵੀ ਸੋਚ ਕੇ ਤੁਸੀਂ ਲਿਖ ਸਕਦੇ ਹੋ। ਮੈਂ ਇੱਥੇ ਲਿਖਿਆ ਕਿ ਜੇਕਰ ਅਸੀਂ ਕਿਸਾਨ ਦੀ ਥਾਂ ਹੁੰਦੇ ਤਾਂ ਅਸੀਂ ਚਿੜੀ ਨੂੰ ਪਿੰਜਰੇ 'ਚ ਬੰਦ ਨਾ ਕਰਦੇ, ਉਹਨੂੰ ਬੰਦ ਕਰਨ ਦੀ ਬਜਾਏ ਚਿੜੀ ਨੂੰ ਪਿੰਜਰੇ ਦੇ ਵਿੱਚ ਉਹਨੂੰ ਆਪਣੇ ਬੱਚਿਆਂ ਦੇ ਲਈ ਚੋਗਾ ਦਿੰਦੇ ਲਿਜਾਣ ਨੂੰ ਅਤੇ ਉਹਨੂੰ ਉਸਨੂੰ ਆਜ਼ਾਦ ਕਰ ਦਿੰਦੇ, ਮਤਲਬ ਉਹਨੂੰ ਪਿੰਜਰੇ 'ਚ ਬੰਦ ਨਾ ਕਰਦੇ। ਠੀਕ ਹੈ, ਤਾਂ ਤੁਸੀਂ ਕੋਈ ਵੀ ਲਾਈਨ ਲਿਖ ਸਕਦੇ ਹੋ। ਅੱਗੇ ਹੈਗਾ ਦੇਖੋ ਆਹ ਵਾਲਾ ਦਸਵਾਂ ਪ੍ਰਸ਼ਨ, ਹੇਠਾਂ ਦਿੱਤੇ ਚਿੱਤਰ ਵਿੱਚ ਆਪਣੇ ਮਨਪਸੰਦ ਰੰਗ ਭਰੋ। ਇਹ ਫੋਟੋ ਬਣੀ ਹੋਈ ਹੈ ਚੂਚੇ ਦੀ, ਹਨਾ, ਚੂਚੇ ਦੀ, ਤੇ ਜਾਂ ਫਿਰ ਆਪਾਂ ਉਹ ਵੀ ਕਹਿ ਸਕਦੇ ਹਾਂ ਇਹ ਚਿੜੀ ਦਾ ਬੱਚਾ ਵੀ ਹੈ, ਨਿੱਕਾ ਬੋਟ ਜਿਹਨੂੰ ਕਹਿੰਦੇ ਆ, ਹਨਾ, ਉਹ ਵੀ ਇਸ ਤਰ੍ਹਾਂ ਦਾ ਹੀ ਹੁੰਦਾ। ਤਾਂ ਇਹਦੇ ਵਿੱਚ ਤੁਸੀਂ ਆਪਦਾ ਮਨਪਸੰਦ ਕੋਈ ਵੀ ਰੰਗ ਭਰ ਸਕਦੇ ਹੋ। ਠੀਕ ਹੈ, ਇਸ ਮਤਲਬ ਹੁਣ ਇਹ ਸੀ ਪਿਛਲਾ ਅਭਿਆਸ ਕਾਰਜ ਆਪਣਾ ਸਾਰਾ ਡਨ ਹੋ ਗਿਆ। ਦੇਖੋ, ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਲੱਗੀ ਤਾਂ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ। ਦੇਖੋ, ਇਹ ਪ੍ਰਸ਼ਨ ਉੱਤਰ ਹੈ, ਹਨਾ, ਇਹ ਕਾਪੀ ਤੇ ਲਿਖਣੇ ਹੁੰਦੇ ਆ। ਚਲੋ, ਇਹ ਸਾਰੀ ਬੈਕ ਐਕਸਰਸਾਈਜ਼ ਸੀ ਆਪਣੀ।